ਮੋਗਾ ਦੇ Dharamkot ਦੇ ਵਿੱਚ ਦੋ ਗੁੱਟਾਂ ਦੇ ਵਿੱਚ ਚੱਲੀਆਂ ਗੋਲੀਆਂ। ਤਸਵੀਰਾਂ ਮੋਗਾ ਦੇ Dharamkot ਦੀਆਂ ਹਨ, ਜਿੱਥੇ ਦੋ ਧਿਰਾਂ ਦੇ ਵਿੱਚ ਲੜਾਈ ਤੋਂ ਬਾਅਦ ਇੱਕ ਧਿਰ ਨੇ ਗੋਲੀਆਂ ਚਲਾ ਦਿੱਤੀਆਂ। ਇਸ ਫਾਇਰਿੰਗ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਦੇ ਲਈ ਡੀਐਮਸੀ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਇਸ ਲੜਾਈ ਦੇ ਵਿੱਚ ਕੁਝ ਪੁਲਿਸ ਕਰਮਚਾਰੀਆਂ ਨੂੰ ਵੀ ਸੱਟਾਂ ਲੱਗੀਆਂ ਨੇ, ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਇਹ ਸਾਨੂੰ ਰਾਤ ਨੂੰ ਪੁਲਿਸ ਸਟੇਸ਼ਨ Dharamkot ਵਿੱਚ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ, ਜਿਸ ਵਿੱਚ ਦੋ ਗੁੱਟਾਂ ਵਿੱਚ ਆਪਸ 'ਚ ਲੜਾਈ ਹੋ ਰਹੀ ਸੀ। ਇੱਕ ਗੁੱਟ ਨੇ ਅ, ਇੱਕ ਸੌ ਬਾਰਾਂ ਤੇ ਕਾਲ ਕਰਕੇ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਕੀਤਾ ਸੀ, ਜਿਸ ਦੀ ਕਾਰਵਾਈ ਕਰਦੇ ਹੋਏ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਉਦੋਂ ਬਾਅਦ ਵੈਰੀਫਾਈ ਕੀਤਾ ਤੇ ਵੈਰੀਫਾਈ ਕਰਨ ਤੋਂ ਬਾਅਦ ਇੱਕ ਐਫ ਆਈ ਆਰ ਨੰਬਰ ਇੱਕ ਸੌ ਦਸ ਅਸੀਂ ਰਜਿਸਟਰ ਕੀਤੀ ਹੈਗੀ ਹੈ, ਜਿਸ ਵਿੱਚ ਇੱਕ ਗੁੱਟ ਜਿਹੜੀ ਹੈਗੀ ਹੈ ਅ, ਹਰਪ੍ਰੀਤ ਸਿੰਘ ਐਂਡ ਧਰਮਪ੍ਰੀਤ ਸਿੰਘ, ਉਹ ਉਹਨਾਂ ਨੇ ਅ, ਸਿਮਰਨਜੀਤ ਕੌਰ ਅ, ਸਿਮਰਨਜੀਤ ਸਿੰਘ ਦੇ ਉੱਪਰ ਗੋਲੀ ਚਲਾਈ ਸੀ।
ਅ, ਸਰ, ਕੋਈ ਪ- ਪੁਲਿਸ ਅ, ਜ- ਕਰਮੀ ਵੀ ਜ਼ਖਮੀ ਹੋਏ?
ਹਾਂ, ਜਦੋਂ ਵੈਰੀਫਾਈ ਕਰਨ ਗਏ ਸੀ ਉਦੋਂ ਕੁਝ ਪੁਲਿਸ ਮੁਲਾਜ਼ਮਾਂ ਦੇ ਵੀ ਸਾਡੇ ਸ- ਸੱਟ ਲੱਗੀ ਹੈਗੀ ਹੈ ਤੇ ਜਿਹੜੇ ਹੁਣ ਮੈਡੀ ਅੰਡਰ ਮੈਡੀਕਲ ਟ੍ਰੀਟਮੈਂਟ ਹੈਗੇ ਆ ਤੇ ਅੰਡਰ ਆਬਜ਼ਰਵੇਸ਼ਨ।
ਕਿੰਨੇ ਜ਼ਖਮੀ ਹੈ ਸਰ, ਕਿਵੇਂ ਲੱਗੀ ਸੱਟ ਉਹਨਾਂ ਨੂੰ?
ਇਹ ਚਾਰ ਮੁਲਾਜ਼ਮ ਸਾਡੇ ਹੈਗੇ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਤੇ ਜਿਹੜੇ ਜਦੋਂ ਵੈਰੀਫਾਈ ਕਰਨ ਗਏ ਸੀ ਇਨਸੀਡੈਂਟ, ਉਦੋਂ ਉਹਨਾਂ ਦੇ ਸੱਟ ਲੱਗੀ।
ਕੋਈ ਗੋਲੀ ਵੀ ਲੱਗੀ ਸਰ?
ਹਾਂ, ਇੱਕ ਪ੍ਰਾਈਵੇਟ ਬੰਦੇ ਦੇ ਗੋਲੀ ਲੱਗੀ ਹੈਗੀ ਹੈ, ਅ, ਜਿਸ ਦੇ ਅ, ਜੋ ਹੈਗਾ ਸੀ ਉੱਥੇ ਮੌਕੇ ਤੇ ਹੀ, ਉਹ ਪਿੰਡ ਦਾ ਬੰਦਾ ਹੈਗਾ, ਅ, ਦੇ- ਅ, ਉਹਦਾ ਨਾਮ ਮਲਕੀਤ ਸਿੰਘ, ਉਹਦੇ ਗੋਲੀ ਲੱਗੀ ਹੈਗੀ ਹੈ, ਜਿਹੜਾ ਹੁਣ ਡੀਐਮਸੀ ਐਡਮਿਟ ਹੈਗਾ।
ਤੇ ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੈ?
ਪੁਲਿਸ ਵੱਲੋਂ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ ਤੇ ਅਸੀਂ ਜੋ ਪੁਲਿਸ ਟੀਮ ਬਣਾ ਕੇ ਅਸੀਂ ਆਪਣੀ ਰੇਡ ਕਰਦੇ ਪਏ ਹੈਗੇ।
ਤੇ ਸਰ, ਜਦੋਂ ਪੁਲਿਸ ਪਾਰਟੀ ਉੱਥੇ ਗਈ, ਉੱਥੇ ਹਮਲਾ ਕੀਤਾ ਗਿਆ ਪੁਲਿਸ ਤੇ?
ਅ, ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਸਾਰਾ।